ਲਵਲੀ, ਮੇਰੀ ਗੱਲ ਸੁਣ ਆਵੇ, ਤੂੰ ਕਿਉਂ ਰੁੱਖਾ ਰੁੱਖਾ ਰਹਿਣ ਡਿਆ ਵਾ? ਕੀ ਹੋਇਆ ਵਾ ਹੈ?
ਮੈਂ ਕੱਲ ਹੀ ਰਹਿਣਾ ਵਾ, ਦੱਸੋ।
ਤੇ ਕਿਉਂ ਮੇਰੇ ਨਾਲ ਲੜਦੀ ਆ? ਤੂੰ ਸਮਝਾ ਨਹੀਂ ਸਕਦਾ ਉਹਨੂੰ ਕੁਛ?
ਕੀ ਗੱਲ ਹੋਈ ਆ ਹੁਣ?
ਗੱਲ ਤਾਂ ਕੁਛ ਨਹੀਂ, ਇੱਕ ਸੂਟ ਹੀ ਆ ਨਾ 500 ਦਾ, ਉਹ ਤੋਂ ਲੜਨ ਡਈ ਆ।
ਉਹ ਮੈਨੂੰ ਵੀ ਡਈ ਬਾਹਰ ਕਹਿਣ।
ਮੈਨੂੰ ਦਿੱਤਾ।
ਇਹ ਬੜੀਆਂ ਲੰਮੀਆਂ ਕਹਾਣੀਆਂ ਵਾ, ਤੁਸੀਂ ਵੀ ਬਣਾਓ ਸਬਜ਼ੀ, ਤੁਸੀਂ ਘਰ ਆਇਓ, ਫੇਰ ਸਾਰੀ ਗੱਲ ਦੱਸੂਗੀ ਤੁਹਾਨੂੰ ਮੈਂ।
ਪਰ ਇੱਕ ਗੱਲ ਕਵਾਂ, ਮੈਨੂੰ ਬੜਾ ਹੀ ਦੁੱਖ ਲੱਗਾ ਵਾ। ਮੈਂ ਕਦੀ ਸੋਚਿਆ ਵੀ ਨਹੀਂ ਵੀ ਇਦਾਂ ਵੀ ਹੋਊਗਾ ਤੇਰੇ ਨਾਲ।
ਮੈਂ ਤੇ ਇਹ ਗੱਲ ਨਾ ਇਹਨਾਂ ਨਾਲ ਕਰ ਹੀ ਨਹੀਂ ਸਕੀ, ਮੈਂ ਤਾਂ ਕਰਕੇ ਇੱਧਰ ਆ ਗਈ ਆ।
ਅਸੀਂ ਆਂਦਾ ਸ਼ਹਿਰ ਨੂੰ ਜਾਣਾ ਤੇ ਅਜੇ ਤੱਕ ਆਇਆ ਨਹੀਂ ਆ।
ਅੱਛਾ। ਕੀ ਕਰਨ ਜਾਣਾ, ਕੰਮ ਹੀ ਕੋਈ?
ਕੰਮ ਹੀ ਮਾੜਾ ਜਿਹਾ ਸ਼ਹਿਰ ਤੇ ਮੈਂ ਚੱਲ ਚੱਲ ਜਾਂਦੇ ਹਾਂ।
ਅੱਛਾ ਅੱਛਾ, ਚਲੋ ਉਹ ਤੇ ਵਧੀਆ ਆ।
ਆਹੋ।
ਤੇ ਮੰਮੀ ਕੀ ਕਹਿਣ ਦੀ ਸੀ ਤੁਹਾਨੂੰ ਅੰਦਰ?
ਉਹ ਮੰਮੀ ਨੇ ਕਹਿਣਾ ਵਾ।
ਢਾਈਆਂ ਤਾਂ ਕਰਕੇ ਤੇ ਕੰਮ ਸਾਰਾ ਹੀ ਰੁਕ ਗਿਆ ਵਾ।
ਆ ਨਹੀਂ ਤਾਂ ਹੁਣ ਤੂੜੀ ਵੀ ਬਣ ਜਾਣੀ ਆ, ਥੋੜੀ ਬਣੀ ਹੈ ਤੇ ਹਨਾ।
ਪਰ ਕਰਨਾ ਆਪਣੀ ਤੇ ਤੂੜੀ ਵੀ ਬਣ ਗਈ, ਕਈਆਂ ਲੋਕਾਂ ਦੀ ਵਿਚਾਰਿਆਂ ਦੀ ਵੱਢਣ ਵਾਲੀ ਆ, ਜੇ ਘਰ ਵੀ ਨਹੀਂ ਖਾਣ ਨੂੰ।
ਚੰਗਾ ਹੋਇਆ ਨਾਲੇ ਕੱਲ ਆਪਾਂ ਟਾਈਮ ਸਿਰ ਹੀ ਵਢਾ ਲਈ, ਮਸ਼ੀਨ ਵਾਲਾ ਜੇ ਨਾ ਆਉਂਦਾ ਫਿਰ ਆਪਾਂ ਵੀ ਇਦਾਂ ਹੀ ਹੋਣਾ ਸੀ।